ਉਧਰ ਅਮਰੀਕਾ ਦੇ ਨਵੇਂ ਰਾਸ਼ਟਰਪਤੀ Donald Trump world economic forum ਨੂੰ ਸੰਬੋਧਨ ਕਰਨ ਦੇ ਲਈ ਵੀਡੀਓ ਕਾਨਫਰੈਂਸਿੰਗ ਰਾਹੀਂ ਸ਼ਾਮਿਲ ਹੋਏ, ਜਿੱਥੇ ਉਹਨਾਂ ਇੱਕ ਵਾਰ ਮੁੜ ਕੈਨੇਡਾ ਦੇ ਉੱਤੇ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਕੈਨੇਡਾ ਦੇ ਤੇਲ, ਗੈਸ, ਆਟੋਸ ਤੇ ਲੰਬਰ ਦੀ ਅਮਰੀਕਾ ਨੂੰ ਜ਼ਰੂਰਤ ਨਹੀਂ ਹੈ। ਜਿਨ੍ਹਾਂ ਆਖਿਆ ਹੈ ਕਿ ਕੈਨੇਡਾ ਡੀਲ ਕਰਨ ਦੇ ਲਈ ਪਿਛਲੇ ਸਾਲਾਂ ਤੋਂ ਬਹੁਤ ਔਖਾ ਸਥਾਨ ਹੈ। ਇਹ ਟਿੱਪਣੀਆਂ ਉਹਨਾਂ ਸੰਸਾਰ ਦੇ ਮੋਸਟ ਪਾਵਰਫੁਲ ਬਿਜ਼ਨੈਸਸ ਅਤੇ ਪੋਲੀਟੀਕਲ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਕੀਤੀ ਅਤੇ ਨਾਲੋਂ ਨਾਲ ਕੈਨੇਡਾ ਨੂੰ ਅਮਰੀਕਾ ਦੀ 51ਵੀਂ ਸਟੇਟ ਬਣਨ ਦੇ ਮਸ਼ਵਰੇ ਨੂੰ ਸਹੀ ਦੱਸਿਆ। Trump ਨੇ ਅੱਗੇ ਕਿਹਾ ਹੈ ਕਿ ਅਮਰੀਕਾ ਆਪਣੇ ਮੁਲਕ ਦੇ ਵਿੱਚ ਕਾਰਾਂ ਬਣਾਵੇਗਾ ਅਤੇ ਅਮਰੀਕਾ ਦੇ ਕੋਲ ਆਪਣਾ ਖੁਦ ਦਾ ਜੰਗਲ ਵੀ ਹੈ ਅਤੇ ਅਮਰੀਕਾ ਦੇ ਕੋਲ ਕਿਸੇ ਤੋਂ ਵੀ ਜ਼ਿਆਦਾ ਤੇਲ ਹੈ। ਇਸ ਲਈ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾਇਆ ਜਾ ਸਕਦਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਡੋਨਲਡ Trump ਦੇ ਵੱਲੋਂ ਅਜਿਹੀ ਟਿੱਪਣੀ ਕੀਤੀ ਗਈ ਹੈ। ਅਹੁਦਾ ਸੰਭਾਲਣ ਤੋਂ ਬਾਅਦ ਕੈਨੇਡਾ ਦੇ ਇੰਪੋਰਟਸ ਤੇ 25% ਟੈਰਿਫ 1 ਫਰਵਰੀ ਤੋਂ ਲਾਗੂ ਕਰਨ ਦਾ ਐਲਾਨ ਵੀ ਜਿਹੜਾ ਉਹ ਕਰ ਚੁੱਕੇ ਨੇ ਤੇ ਇੱਕ ਹਫ਼ਤੇ ਤੋਂ ਕੈਨੇਡੀਅਨ ਬਿਜ਼ਨਸ ਕਲਾਸ ਅਤੇ ਪੋਲੀਟੀਕਲ ਲੀਡਰਸ਼ਿਪ ਇਸ ਮਾਮਲੇ ਦੇ ਉੱਤੇ ਚਰਚਾ ਕਰ ਰਹੀ ਹੈ, ਕਿਉਂਕਿ ਕੈਨੇਡਾ ਦੇ ਲਈ ਇਹ ਵੱਡਾ ਝਟਕਾ ਹੋ ਸਕਦਾ ਹੈ। 2022 ਦੇ ਵਿੱਚ ਕੈਨੇਡਾ ਦੀ ਫੋਰੈਸਟਰੀ ਐਕਸਪੋਰਟਸ 45.6 ਬਿਲੀਅਨ ਡਾਲਰ ਦਾ ਸੀ ਅਤੇ ਰੋਜ਼ਾਨਾ 3.6 ਬਿਲੀਅਨ ਡਾਲਰ ਦੇ ਗੁੱਡਸ ਰੋਜ਼ਾਨਾ ਬਾਰਡਰ ਤੋਂ ਕ੍ਰਾਸ ਹੁੰਦੇ ਹਨ ਅਤੇ ਦੋਵਾਂ ਮੁਲਕਾਂ ਦੇ ਟ੍ਰੇਡ ਰਿਲੇਸ਼ਨਸ ਦੇ ਸਿੱਧੇ ਰੂਪ ਦੇ ਵਿੱਚ 3.7 ਮਿਲੀਅਨ ਜੌਬਸ ਨਿਰਭਰ ਕਰਦੀਆਂ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਟੈਰਿਫਾਂ ਦਾ ਜਵਾਬ ਦੇਣ ਦੇ ਲਈ ਰਣਨੀਤੀ ਬਣਾਈ ਗਈ ਹੈ। ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਕੈਨੇਡਾ ਇਹਨਾਂ ਟੈਰਿਫਾਂ ਦਾ ਜਵਾਬ ਦੇਣ ਲਈ ਪੂਰੀ ਤਰ੍ਹਾਂ ਤਿਆਰ ਹੈ, ਪਰ ਟੀਮ ਕੈਨੇਡਾ ਦੇ ਵਿੱਚ ਇਕਜੁੱਟਤਾ ਦੀ ਘਾਟ ਇਸ ਦੇ ਵਿੱਚ ਸਮੱਸਿਆ ਜ਼ਰੂਰ ਬਣ ਸਕਦੀ ਹੈ। ਐਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਟੈਰਿਫ ਜਿਹੜਾ ਹੈ ਵਾਰ ਦੀ ਥਾਂ ਡਿਪਲੋਮੈਟਿਕ ਸਾਧਨਾਂ ਰਾਹੀਂ ਇਸ ਦਾ ਹੱਲ ਕੱਢਣ ਦੀ ਗੱਲ ਕਰ ਰਹੇ ਨੇ। ਦੂਜੇ ਪਾਸੇ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਖੁਦ ਨੂੰ ਟੀਮ ਕੈਨੇਡਾ ਦਾ ਹਿੱਸਾ ਤਾਂ ਦੱਸ ਰਹੇ ਨੇ, ਪਰ ਡਾਲਰ ਟੂ ਡਾਲਰ ਟੈਰਿਫ ਦੇ ਹੱਕ ਦੇ ਵਿੱਚ ਨਜ਼ਰ ਨਹੀਂ ਆ ਰਹੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਟੈਰਿਫ ਦਾ ਜਵਾਬ ਦੇਣ ਦੇ ਹੱਕ ਦੇ ਵਿੱਚ ਨੇ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਮੈਨੂਫੈਕਚਰਿੰਗ ਵਧਾਉਣ ਅਤੇ ਟੈਰਿਫ ਦਾ ਅਸਰ ਦੋਵਾਂ ਪ੍ਰੋਵਿੰਸਾਂ ਦੇ ਵਿੱਚ ਪਵੇਗਾ। ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸੈਕਟਰ ਪਿਛਲੇ ਸਮੇਂ ਦੌਰਾਨ ਸਟਾਫ ਤੇ ਪ੍ਰਬੰਧਾਂ ਦੀ ਘਾਟ ਕਾਰਨ ਚਰਚਾ ਦੇ ਵਿੱਚ ਰਿਹਾ ਹੈ। ਇਸ ਦੌਰਾਨ ਕੈਂਸਰ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਜਾਰੀ ਕੀਤੇ ਡਾਟਾ ਅਨੁਸਾਰ ਆਖਰੀ ਨਵੰਬਰ ਤੱਕ 900 ਕੈਂਸਰ ਮਰੀਜ਼ ਆਪਣੀ ਸਰਜਰੀ ਦਾ ਇੰਤਜ਼ਾਰ ਕਰ ਰਹੇ ਨੇ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਬ੍ਰੈਸਟ ਅਤੇ ਪ੍ਰੋਸਟੇਟ ਕੈਂਸਰ ਮਰੀਜ਼ਾਂ ਨੂੰ ਅਮਰੀਕਾ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ ਹੈ।
ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਕੈਂਸਰ ਮਰੀਜ਼ਾਂ ਦੀ ਵੱਧ ਰਹੀ ਗਿਣਤੀ ਅਤੇ ਬਿਹਤਰ ਕੇਅਰ ਦੇ ਲਈ ਕੈਂਸਰ ਕੇਅਰ ਸੈਂਟਰਸ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਚੋਂ ਕਾਫੀ ਦੀ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ, ਪਰ ਇਹਨਾਂ ਦੇ ਕੰਪਲੀਟ ਹੋਣ ਨੂੰ ਸਮਾਂ ਲੱਗੇਗਾ। ਸਰੀ ਦੇ ਵਿੱਚ ਵੀ 2023 ਦੌਰਾਨ ਕੈਂਸਰ ਕੇਅਰ ਸੈਂਟਰ ਬਣਨਾ ਸ਼ੁਰੂ ਹੋਇਆ, ਪਰ ਇਹ 2030 ਦੇ ਵਿੱਚ ਜਾ ਕੇ ਮੁਕੰਮਲ ਹੋਵੇਗਾ, ਜੋ ਕਿ ਇੱਕ ਲੰਮਾ ਸਮਾਂ ਹੈ। ਬਹੁਤ ਸਾਰੇ ਮਰੀਜ਼ਾਂ ਦੇ ਵੱਲੋਂ ਇਸ ਸੰਬੰਧੀ ਆਪਣਾ ਜਿਹੜਾ ਦੁੱਖ ਸਾਂਝਾ ਕੀਤਾ ਗਿਆ। ਬੇਸ਼ੱਕ ਵਿਰੋਧੀ ਧਿਰਾਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਪਰ BC ਦੇ ਵਿੱਚ NDP ਦੀ ਅਗਵਾਈ ਵਾਲੀ ਸਰਕਾਰ ਦਾ ਕਹਿਣਾ ਹੈ ਕਿ ਹੈਲਥ ਕੇਅਰ ਦੇ ਵਿੱਚ ਸੁਧਾਰਾਂ ਦੇ ਲਈ ਵੱਡੇ ਕਦਮ ਚੁੱਕੇ ਗਏ ਨੇ, ਪਰ ਸਭ ਕੁਝ ਲੀਹ ਤੇ ਆਉਣ ਨੂੰ ਸਮਾਂ ਲੱਗੇਗਾ। ਦੱਸ ਦਈਏ ਕਿ ਸਿਰਫ ਕੈਂਸਰ ਦੇ ਮਰੀਜ਼ਾਂ ਦਾ ਹੀ ਇਹ ਆਲਮ ਨਹੀਂ ਹੈ, ਬਾਕੀ ਵੇਟ ਟਾਈਮ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਪਿਛਲੇ ਦਿਨੀ ਆਈ ਰਿਪੋਰਟ ਦੇ ਮੁਤਾਬਕ ਕੈਨੇਡਾ ਦੇ ਵਿੱਚ 15,000 ਮਰੀਜ਼ ਸਰਜਰੀ ਦੀ ਉਡੀਕ ਕਰਦੇ ਇਸ ਜਹਾਨ ਤੋਂ ਚਲੇ ਗਏ। ਉਸ ਦੇ ਵਿੱਚ ਵੀ ਅਲਬਰਟਾ, ਕਿਊਬਿਕ ਵਰਗੀਆਂ ਪ੍ਰੋਵਿੰਸਾਂ ਦਾ ਡਾਟਾ ਸ਼ਾਮਿਲ ਨਹੀਂ ਸੀ। ਇਸ ਦੇ ਨਾਲ ਇਹ ਨੰਬਰ ਦੁੱਗਣਾ ਹੋਣ ਦੀ ਸੰਭਾਵਨਾ ਹੈ, ਜੋ ਕਿ ਚਿੰਤਾਜਨਕ ਹੈ। ਇਸ ਤੋਂ ਇਲਾਵਾ ਫੈਮਿਲੀ ਡਾਕਟਰਸ ਦੀ ਘਾਟ ਅਤੇ ਪ੍ਰਾਇਮਰੀ ਕੇਅਰ ਦੇ ਵਿੱਚ ਵੇਟ ਟਾਈਮ ਤੋਂ ਪਰੇਸ਼ਾਨ ਕੈਨੇਡੀਅਨਸ ਦੇ ਵੱਲੋਂ ਆਨਲਾਈਨ ਆਪਣੀ ਸਰੀਰਕ ਢਿੱਲ ਮੱਠ ਦਾ ਇਲਾਜ ਲੱਭਿਆ ਜਾ ਰਿਹਾ ਹੈ, ਜਿਸ ਤੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਚਿੰਤਤ ਹੈ, ਜਿਨ੍ਹਾਂ ਨੇ ਕੁਝ ਵੀ ਸੁਝਾਅ ਸਰਕਾਰ ਨੂੰ ਦਿੱਤੇ ਨੇ ਤੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਫੈਡਰਲ ਸਰਕਾਰ ਨੂੰ ਹੈਲਥ ਕੇਅਰ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਵਧਾਉਣੀ ਚਾਹੀਦੀ ਹੈ, ਤਾਂ ਜੋ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦੇ ਨਾਲ ਜੂਝ ਰਹੇ ਕੈਨੇਡੀਅਨਸ ਨੂੰ ਸਰਜਰੀਆਂ ਤੇ ਇਲਾਜ ਦੇ ਲਈ ਲੰਮਾ ਇੰਤਜ਼ਾਰ ਨਾ ਕੀਤਾ ਜਾਵੇ, ਕਿਉਂਕਿ ਕੈਨੇਡਾ ਦੇ ਵਿੱਚ ਕੈਂਸਰ ਮਰੀਜ਼ਾਂ ਦੇ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ।